ਸਰ ਬਹੁਤ ਬਹੁਤ ਜ਼ਿਆਦਾ ਸਾਡੇ ਕਲੋਜ਼ ਸੀਗੇ।
ਨੈਣਾ ਵੀ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਵੀ ਉਹਨਾਂ ਦਾ ਆਪਸੀ ਪਿਆਰ ਤੁਹਾਡੇ ਨਾਲ ਸੀਗਾ, ਤੁਹਾਡੇ ਮਤਲਬ ਗ੍ਰੇਟ ਗ੍ਰੈਂਡਫਾਦਰਸ ਦੇ ਨਾਲ ਪਿਆਰ ਸੀਗਾ ਉਹਨਾਂ ਦਾ।
ਪਰਿਵਾਰਿਕ ਸੰਬੰਧ ਸੀ। ਹਾਂ ਹਾਂਜੀ ਹਾਂ,
ਹਾਂ
ਯਾਨੀ ਇੰਨਾ ਸੀ ਸਾਨੂੰ ਦੱਸਣ ਦੀ ਲੋੜ, ਸਾਹਨੇਵਾਲ ਮੂੰਹ ਚੋਂ ਨਿਕਲਣ ਦੀ ਦੇਰ ਸੀ ਧਰਮਿੰਦਰ ਨੂੰ ਅਗਲਾ ਜਦੇ ਪਕੜਨਾ ਵੀ ਧਰਮਿੰਦਰ ਜੀ ਅੱਛੇ ਆ, ਧਰਮਿੰਦਰ ਦੀ ਜਗ੍ਹਾ ਤੁਸੀਂ। ਉਹ ਤਾਂ ਯਾਨੀ ਬਹੁਤ ਹੀ ਵਧੀਆ ਸੀਗੇ। ਅਸੀਂ ਤਾਂ ਬਾਨਵੇਂ ਚ ਮਦਰ ਮੇਰੇ ਉੱਥੇ ਗਏ ਬੰਬੇ ਤੇ ਕੇਵਲ ਕ੍ਰਿਸ਼ਨ ਜੀ ਡਰ ਫਿਲਮ ਬਣ ਰਹੀ ਸੀ ਇਹਦੀ ਸੰਨੀ ਦਿਓਲ ਦੀ, ਤੇ ਸ਼ੂਟਿੰਗ ਤੇ ਸੀਗੇ ਇਹ ਸੰਨੀ ਆਪਣੇ ਧਰਮਿੰਦਰ ਜੀ।
ਹੂੰ
ਜਦੋਂ ਆਏ ਤਾਂ ਕੇਵਲ ਕ੍ਰਿਸ਼ਨ ਜੀ ਕਹਿੰਦੇ ਬਈ ਧਰਮਿੰਦਰ, ਕਹਿੰਦੇ ਪਛਾਣਿਆ ਕੌਣ ਆ?
ਹਾਂ
ਕਹਿੰਦਾ ਭੈਣ ਜੀ ਨੇ ਰਾਜ, ਦੇਖ ਲਓ ਕਿੰਨੇ ਸਾਲਾਂ ਬਾਅਦ ਉਹ ਬੰਦੇ ਨੇ। ਕੇਵਲ ਕ੍ਰਿਸ਼ਨ ਜੀ ਕਹਿੰਦੇ ਵੀ ਛੇ ਭੈਣਾਂ ਤੁਸੀਂ, ਮੈਂ ਭੁੱਲਿਆ, ਸਾਡੇ ਨਾਨਾ ਜੀ ਨਾਲ ਸਾਡੇ ਤਾਂ ਬਹੁਤ ਹੀ ਕਲੋਜ਼ ਸੀਗੇ, ਬਹੁਤ ਜ਼ਿਆਦਾ।
ਮੇਰੇ ਫਾਦਰ ਨਾਲ ਫਾਦਰ ਮਿਲਿਆ ਨੂੰ ਮੇਰੇ ਨੂੰ ਪਚਵੰਜਾ ਸਾਲ ਹੋ ਗਏ ਸੀ ਉਹਨਾਂ ਨੂੰ, ਦੇਖ ਲਓ ਪਚਵੰਜਾ ਸਾਲ ਬਾਅਦ ਅਸੀਂ ਮੇਰੇ ਫਾਦਰ ਨੂੰ ਬਹੁਤ ਔਖਾ ਤਿਆਰ ਕੀਤਾ।
ਹੂੰ
ਤੇ ਫਾਦਰ ਨੇ ਮੇਰੇ ਨੇ ਮੇਰੇ ਦਾਦਾ ਜੀ ਦੀ ਫੋਟੋ ਕੱਢੀ, ਕਹਿੰਦੇ ਉਹਨੇ ਕਿੱਥੇ ਪਛਾਣਨਾ ਮੈਨੂੰ। ਉਹ ਕਹਿੰਦੇ ਆਹ ਫੋਟੋ ਲੈ ਕੇ ਚੱਲ।
ਹਾਂ
ਉਹ ਦੇਖ ਲਓ ਕੈਮਰੀ ਗੱਡੀ ਚੋਂ ਜਦੋਂ ਨਿਕਲੇ, ਅਸੀਂ ਬਾਹਰ ਖੜੇ ਕਿਉਂਕਿ ਮੀਡੀਆ ਬਹੁਤ ਸੀ, ਉਹ ਵੈਸੇ ਲੋਕੀ ਬਹੁਤ ਆਏ ਹੋਏ ਸੀ।
ਹੂੰ
ਕਹਿੰਦੇ ਬਸ ਇੰਨੀ ਕੁ ਫੋਟੋ, ਬਸ ਇੰਨੀ ਕੁ ਐਂ ਕੱਢੀ ਆ। ਉਸ ਵਕਤ ਗੱਡੀ ਰੋਕੀ, ਆ ਕੇ ਜੱਫੀ ਪਾ ਕੇ ਪੰਜ ਮਿੰਟ ਜੱਫੀ ਨਹੀਂ ਛੱਡੀ। ਕਹਿੰਦੇ ਮੀਡੀਆ ਨੂੰ ਕਹਿੰਦੇ ਸਾਰੇ ਪਿੱਛੇ ਹੋ ਜਾਓ, ਕਹਿੰਦੇ ਮੇਰਾ ਦੋਸਤ ਪਚਵੰਜਾ ਸੱਠ ਸਾਲ ਦਾ, ਇੰਨਾ ਵੀ ਪਤਾ ਹੀ ਪਚਵੰਜਾ ਸਾਲ ਮਿਲ ਰਿਹਾ ਸਾਨੂੰ। ਅਸੀਂ ਤਾਂ ਬਸ ਹਿਸਾਬ ਲਾਇਆ ਸੀ ਦੇਖੋ।
ਬਈ ਹਾਂ ਵੀ ਕਿਵੇਂ ਇੱਕ ਐਡਾ ਵੱਡਾ ਕਲਾਕਾਰ ਹੋ ਕੇ ਵੀ ਉਹ ਉਸਨੂੰ ਯਾਰੀ ਦੀ ਯਾਰੀ ਦੀ ਲਿਹਾਜ਼ ਪਤਾ ਸੀ ਵੀ ਕਿਵੇਂ ਪੁਗਾਉਣੀ ਆ ਵੀ।
ਹਾਂ, ਐਡਾ ਬੜਾ ਰਸਤਾ ਫਿਰ ਹਾਂ ਯਾਦ ਸੀ, ਹਾਂ ਯਾਰ ਪੂਰੀ ਲਿਹਾਜ਼। ਫੇਰ ਕਹਿੰਦਾ ਅੰਦਰ ਆ, ਕਹਿੰਦਾ ਐ ਨਹੀਂ। ਅੱਛਾ ਮੈਂ ਕਿਤੇ ਮਾੜਾ ਰਹਿ ਗਿਆ ਪਿੱਛੇ, ਬਾਹਰ ਆ ਕੇ ਹਾਕਾਂ ਆਪ ਮਾਰਨ, ਉਹ ਹਨੀ ਕਿੱਥੇ ਆ ਵੀ ਹਨੀ ਕਿੱਥੇ। ਮੈਂ ਸਾਹ ਮੈਂ ਕਿਹਾ ਵੀ ਮੇਰੇ ਲਈ ਕਿੱਡੀ ਬੜੀ ਗੱਲ ਸੀਗੀ ਯਾਰ ਵੀ ਧਰਮਿੰਦਰ ਹੀ ਮੇਰਾ ਨਾਂ ਲੈ ਕੇ ਆਏ। ਅੰਦਰ ਆ ਅੰਦਰ ਆ, ਦਰਵਾਜ਼ਾ ਬੰਦ ਕੀਤਾ, ਕਹਿੰਦਾ ਕੁਰਸੀਆਂ ਲਿਆਓ ਓਏ।
ਹਾਂ
ਕੁਰਸੀਆਂ ਲਾ ਕੇ ਮੈਂ ਕਹਿੰਦਾ ਇੱਕ ਘੰਟਾ ਅਸੀਂ ਬੈਠੇ ਰਹੇ, ਪੁਰਾਣੀਆਂ ਗੱਲਾਂ ਲੈ ਕੇ ਬੈਠੇ ਰਹੇ। ਕਹਿੰਦਾ
ਤਾਂ ਜਿਵੇਂ ਕਿ ਤੁਹਾਡੇ ਨਾਲ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰ ਸੀ ਕਿ ਉੱਨੀ ਸੌ ਛਿਆਹਠ ਦੇ ਵਿੱਚ ਜਿਹੜੀ ਉਹਨਾਂ ਦੀ ਫਿਲਮ ਆਈ ਸੀ ਫੂਲ ਔਰ ਪੱਥਰ, ਜਿੱਥੇ ਉਹ ਪਹਿਲੀ ਵਾਰੀ ਜਿਹੜੇ ਨੇ ਸ਼ਰਟਲੈਸ ਉਹਨਾਂ ਨੇ ਉਹ ਜਿਹੜੀ ਇੱਕ ਕਹਿ ਲਓ ਐਂਟਰੀ ਦਿੱਤੀ ਸੀ, ਕਿਉਂਕਿ ਉਸ ਸਮੇਂ ਦੇ ਵਿੱਚ ਇਹ ਚੀਜ਼ ਬਿਲਕੁਲ ਵੀ ਆਮ ਜਿਹੜੀ ਆ ਉਹ ਨਹੀਂ ਸੀਗੀ। ਤਾਂ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਫਿਜ਼ੀਕ ਦੇ ਨਾਲ ਦੇਖਦੇ ਹੋਏ ਜਿਹੜਾ ਉਹਨਾਂ ਨੂੰ ਨਾਮ ਜਿਹੜਾ ਉਹ ਹੀ ਮੈਨ ਦਾ ਨਾਮ ਮਿਲਿਆ। ਤਾਂ ਬਿਲਕੁਲ ਅ, ਉਹਨਾਂ ਦੇ ਹੁਣ ਇਸ ਸਮੇਂ ਜਿਸ ਤਰ੍ਹਾਂ ਦੱਸਿਆ ਕਿ ਪਿੰਡ ਦੇ ਵਿੱਚ ਖੜ੍ਹੇ ਆ ਜਿੱਥੋਂ ਉਹਨਾਂ ਨੇ ਵਿੱਦਿਆ ਲਈ ਹੈ, ਮ- ਜਿਹੜਾ ਗਿਆਨ ਜਿਹੜਾ ਉਹਨਾਂ ਨੇ ਇੱਥੋਂ ਇਸ ਪਿੰਡ ਤੋਂ ਲਿਆ। ਤਾਂ ਬਿਲਕੁਲ ਅ, ਜਦੋਂ ਉਹਨਾਂ ਦੀ ਸ਼ੁਰੂਆਤ ਹੋਈ ਹੈ ਤਾਂ ਇਸ ਪਿੰਡ ਤੋਂ ਹੋਈ ਹੈ, ਪਿੰਡ ਸਾਹਨੇਵਾਲ ਵਿਖੇ ਹੋਈ ਹੈ। ਤਾਂ ਉਹਨਾਂ ਦੇ ਨਾਲ ਸਾਥੀ ਵੀ ਕਈ ਇੱਥੇ ਮੌਜੂਦ ਨੇ, ਅ, ਗੱਲਬਾਤ ਕਰਨ ਦੀ ਜ਼ਰੂਰ ਅ, ਉਹਨਾਂ ਨਾਲ ਕੋਸ਼ਿਸ਼ ਅ, ਕਰਾਂਗੇ ਵੀ ਕਿਵੇਂ ਦਾ ਅ, ਇਸ ਪਿੰਡ ਦੇ ਵਿੱਚ ਉਹਨਾਂ ਦਾ ਸੀਗਾ ਜਦੋਂ ਇੱਥੇ ਆਉਂਦੇ ਹੁੰਦੇ ਸੀਗੇ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਉਹਨਾਂ ਦੇ ਡੈਡੀ ਸੀਗੇ ਸਕੂਲ 'ਚ ਪੜ੍ਹਾਉਂਦੇ, ਮੇਰੇ ਬ- ਦਾਦਾ ਜੀ ਦੇ ਨਾਲ ਹੀ ਇਕੱਠੇ ਪੜ੍ਹਾਉਂਦੇ ਸੀ।
ਹੂੰ ਅੱਛਾ ਜੀ।
ਇਹਨਾਂ ਦੇ ਜਿਹੜੇ ਫਾਦਰ ਸੀਗੇ ਚੌਥੀ ਕਲਾਸ ਨੂੰ ਪੜ੍ਹਾਉਂਦੇ ਸੀ ਕੇਵਲ ਕ੍ਰਿਸ਼ਨ ਜੀ, ਮੇਰੇ ਦਾਦਾ ਜੀ ਸ਼ੇਰਦਾਸ ਜੀ ਇਕੱਠੇ ਹੀ ਰਹੇ ਨੇ ਇੱਥੇ ਇਸੇ ਸਕੂਲ 'ਚ।
ਹੂੰ ਹੂੰ ਮਤਲਬ ਤੁਹਾਡੀ ਪਰਿਵਾਰਿਕ ਲਿਹਾਜ਼ ਵੀ
ਧਰਮਿੰਦਰ
ਹਾਂਜੀ
ਕਿਤੇ ਨਾ ਕਿਤੇ
ਸਾਡੇ ਤਾਂ ਬਹੁਤ, ਅਸੀਂ ਤਾਂ
ਹਾਂ, ਪਰਿਵਾਰਕ
ਹੈ।
ਉੱਥੇ ਜਾਂਦੇ ਵੀ ਨੇ, ਬੰਬੇ ਵੀ ਜਾਂਦੇ ਨੇ ਇਸ ਤਰ੍ਹਾਂ ਸਾਡਾ ਰਿਲੇਸ਼ਨ ਹੀ ਸਾਨੂੰ ਇੱਥੋਂ ਤੱਕ ਕੀ ਦੱਸਾਂ ਮੈਂ, ਧਰਮਿੰਦਰ ਦੇ ਫਾਦਰ ਨੇ ਮੇਰੀ ਮਦਰ ਦੀ ਮੈਰਿਜ, ਮੇਰੇ ਜਿਹੜੇ ਨਾਨਾ ਜੀ ਸੀਗੇ ਇੱਥੇ ਕੰਪਾਊਂਡਰ ਸੀ ਹਸਪੀਟਲ 'ਚ।
ਹੂੰ ਹੂੰ ਅੱਛਾ ਜੀ।
ਧਰਮਿੰਦਰ ਦਾ ਡੈਡੀ ਤੇ ਕੇਵਲ ਕ੍ਰਿਸ਼ਨ ਤੇ ਧਰਮਿੰਦਰ ਦੇ ਫਾਦਰ ਤੇ ਮੇਰੇ ਦਾਦਾ ਜੀ ਇਕੱਠੇ, ਇਹਨਾਂ ਦੀ ਤ- ਤਿਗੜੀ ਸੀ, ਤਿੰਨਾਂ ਦੀ ਦੋਸਤੀ ਸੀਗੀ। ਉਹ ਮੇਰੇ ਦਾਦਾ ਜੀ ਮੇ- ਮੇਰੀ ਨਾਨਾ ਜੀ ਨੂੰ ਕਹਿਣ ਲੱਗੇ ਕੇਵਲ ਕਿਸ਼ਨ ਜੀ ਵੀ ਐਂ ਕਰਕੇ ਵੀ ਮੁੰਡਾ ਹੈਗਾ ਵੀ ਮੇਰੇ ਨਾਲ ਟੀਚਰ ਰਹੇਗਾ, ਉਹਨਾਂ ਦਾ ਲੜਕਾ, ਤੁਹਾਨੂੰ ਵੀ ਆਪਾਂ ਮੈਰਿਜ ਕਰਾ ਦਈਏ।
ਹੂੰ
ਉਹਨਾਂ ਨੇ ਮੈਰਿਜ ਕਰਵਾਤੀ।
ਧਰਮਿੰਦਰ ਨੇ ਜੁੱਤੀ ਨਹੀਂ ਚੁੱਕਣ ਦਿੱਤੀ। ਮੇਰੀ ਮੰਮੀ ਇੱਕ ਸਾਲ ਛੋਟੀ ਸੀ ਧਰਮਿੰਦਰ ਤੋਂ, ਇੱਕ ਸਾਲ ਦਾ ਫਰਕ ਸੀ। ਕਹਿੰਦੇ ਜਦੋਂ ਵਿਆਹ ਦੇ ਵਿੱਚ ਇਕੱਠੇ ਹੋਏ ਤੇ ਇਹਨੇ ਜੁੱਤੀ ਨਹੀਂ ਚੁੱਕਣ ਦਿੱਤੀ ਧਰਮਿੰਦਰ ਨੇ। ਅੱਗੇ ਆ ਗਿਆ, ਕਹਿੰਦਾ ਭੈਣ ਮੈਂ ਜੁੱਤੀ ਨਹੀਂ ਚੁੱਕਣ ਦੇਣੀ।
ਹੂੰ
ਇਹ ਗੱਲ ਦੇਖ ਲਓ ਤੁਸੀਂ, ਬਹੁਤ ਵੱਡੀ ਗੱਲ ਆ, ਇੱਕ ਸਾਲ ਦਾ ਹੀ ਫਰਕ ਸੀ ਇਹਦਾ। ਤੇ ਮ- ਸਾਡੇ ਤਾਂ ਬਹੁਤ ਕਲੋਜ਼ ਸੀ। ਆ ਜਦੋਂ ਹੁਣ ਦੋ ਹਜ਼ਾਰ ਪੰਜ 'ਚ ਇੱਥੇ ਧਰਮਿੰਦਰ ਜੀ ਆਏ ਨੇ ਤੇ ਮਤਲਬ ਮੈਨੂੰ ਕਹਿੰਦੇ ਵੀ ਇਹ ਮਿਲ ਕੇ ਆਉਣਾ, ਧਰਮਿੰਦਰ ਆਇਆ, ਦੇਖੀ ਕਿਵੇਂ ਮਿਲੂ।
ਹੂੰ
ਮੈਂ ਕਿਹਾ ਵੀ ਉਹਨੇ ਉੱਥੇ ਜਾਣ ਨਹੀਂ ਦੇਣਾ ਵੀ ਰਸ਼ ਬਹੁਤ ਆ। ਤੇ ਮਦਰ ਨੂੰ ਮਿਲੇ, ਫੋਟੋ ਵੀ ਅੱਜ ਮੇਰੇ ਘਰ ਪਈ ਆ।
ਹੂੰ
ਧਰਮਿੰਦਰ ਮਿਲਿਆ ਅੰਦਰੋਂ, ਕਹਿੰਦਾ ਵੀ ਮੈਨੂੰ ਸਿਰਫ ਪੰਜ ਮਿੰਟ ਦੇ ਦਿਓ ਵੀ ਮੈਂ ਅੱਗੇ ਬਾਹਰ ਮੇਰੀ ਭੈਣ ਖੜੀ ਆ। ਇਹੀ ਵਰਡਿੰਗ ਸੀ ਉਹਨਾਂ ਦੀ, ਨਿਊਜ਼ 'ਚ ਵੀ ਆ, ਪੇਪਰਾਂ 'ਚ ਵੀ ਆਇਆ।
ਉਹ
ਤੇ ਆਇਆ ਬਾਹਰ ਤੇ ਦੁਨੀਆ ਬਹੁਤ ਖੜੀ, ਤੇ ਅੱਜ ਆਉਂਦਾ ਹੀ ਜੱਫੀ ਪਾ ਕੇ ਭਾਵੁਕ ਹੋ ਗਿਆ।
ਓਏ ਹੋਏ।
ਕਹਿੰਦਾ ਰਾਜ, ਕਹਿੰਦਾ ਉਹ ਅੰਦਰ ਨਹੀਂ ਜਾਣੀ, ਹੋ ਗਿਆ।
ਹਾਂ
ਸਰ ਉਹਦੀ ਬਹੁਤ ਜ਼ਿਆਦਾ ਸਾਡੇ ਕਲੋਜ਼ ਸੀਗੇ। ਅਸੀਂ ਤਾਂ ਬਾਨਵੇਂ ਚ ਮਦਰ ਮੇਰੇ ਉੱਥੇ ਗਏ ਬੰਬੇ ਤੇ ਕੇਵਲ ਕ੍ਰਿਸ਼ਨ ਜੀ, ਜਰ ਫਿਲਮ ਬਣ ਰਹੀ ਸੀ ਇਹਦੀ ਸੰਨੀ ਦਿਓਲ ਦੀ, ਤੇ ਇਹ ਸ਼ੂਟਿੰਗ ਤੇ ਸੀਗੇ ਇਹ ਸੰਨੀ ਆਪਣੇ ਧਰਮਿੰਦਰ ਜੀ।
ਹੂੰ
ਜਦੋਂ ਆਏ ਤਾਂ ਕੇਵਲ ਕ੍ਰਿਸ਼ਨ ਜੀ ਕਹਿੰਦੇ ਬਈ ਧਰਮਿੰਦਰ, ਕਹਿੰਦੇ ਪਛਾਣਿਆ ਕੌਣ ਆ?
ਹਾਂ
ਕਹਿੰਦਾ ਭੈਣ ਜੀ ਨੇ ਰਾਜ, ਦੇਖ ਲਓ ਕਿੰਨੇ ਸਾਲਾਂ ਬਾਅਦ ਉਹ ਬੰਦੇ ਨੇ। ਕੇਵਲ ਕ੍ਰਿਸ਼ਨ ਜੀ ਕਹਿੰਦੇ ਵੀ ਛੇ ਭੈਣਾਂ ਤੁਸੀਂ, ਮੈਂ ਭੁੱਲਿਆ। ਸਾਡੇ ਨਾਨਾ ਜੀ ਨਾਲ ਸਾਡੇ ਤਾਂ ਬਹੁਤ ਹੀ ਕਲੋਜ਼ ਸੀਗੇ, ਬਹੁਤ ਜ਼ਿਆਦਾ।
ਮੇਰੇ ਫਾਦਰ ਨਾਲ ਬਹੁਤ ਸੀ। ਆ ਦੇਖੋ ਫੋਟੋ ਦਿਖਾਉਣਾ ਮੈਂ, ਦੋ ਹਜ਼ਾਰ ਗਿਆਰਾਂ ਦੀ ਫੋਟੋ ਹੈ ਇਹ।
ਹੂੰ ਦਿਖਾਈ।
ਤੇ ਇਹ ਅਸੀਂ ਭੰਬੋਰੇ ਗਏ ਸੀਗੇ, ਇਹਨਾਂ ਦੀ ਸ਼ੂਟਿੰਗ ਚੱਲਦੀ ਸੀ, ਤਾਂ ਸਾਨੂੰ ਪਤਾ ਲੱਗ ਗਿਆ ਇਦਾਂ ਹੀ। ਹੁਣ ਜਿੱਦਾਂ ਸਾਡੀ ਰਿਸ਼ਤੇ ਸਾਡੇ, ਇਹ ਮੇਰੇ ਬੂਆ ਦਾ ਬੇਟਾ, ਸਾਡੀ ਗੱਲ ਗੁੱਲ ਚੱਲਦੀ ਰਹਿੰਦੀ ਸੀ ਵੀ ਉਹਨਾਂ ਨੇ ਆਉਣਾ।
ਹਾਂ
ਉਹ ਕਹਿੰਦੇ ਆਉਣਾ ਤਾਂ ਮਤਲਬ ਇੱਕ ਇੱਕ ਹੀਰੋ ਦੇ ਹਿਸਾਬ ਸੀ ਤੋਂ ਇਲਾਵਾ ਜਿਹੜੇ ਪਰਿਵਾਰਕ ਸਾਂਝ ਵੀ ਸੀ ਤਾਂ ਪਤਾ ਲੱਗ ਜਾਂਦਾ ਸੀ ਵੀ ਆਉਣਾ ਉਹਨਾਂ ਨੇ।
ਹਾਂ ਬਿਲਕੁਲ।
ਇਹ ਕਹਿੰਦੇ ਵੀ ਭੰਬੋਰੇ ਆਪਾਂ ਚੱਲਾਂਗੇ, ਤੇ ਫਿਰ ਮੇਰੀ ਮਾਸੀ ਦਾ ਬੇਟਾ ਉਹਨੂੰ ਨਾਲ ਲਿੱਤਾ। ਫਾਦਰ ਮਿਲਿਆ ਨੂੰ ਮੇਰੇ ਨੂੰ ਪਚਵੰਜਾ ਸਾਲ ਹੋ ਗਏ ਸੀ ਉਹਨਾਂ ਨੂੰ, ਦੇਖ ਲਓ ਪਚਵੰਜਾ ਸਾਲ ਬਾਅਦ ਅਸੀਂ ਮੇਰੇ ਫਾਦਰ ਨੂੰ ਬਹੁਤ ਔਖਾ ਤਿਆਰ ਕੀਤਾ।
ਹੂੰ
ਤੇ ਫਾਦਰ ਨੇ ਮੇਰੇ ਨੇ ਮੇਰੇ ਦਾਦਾ ਜੀ ਦੀ ਫੋਟੋ ਕੱਢੀ, ਕਹਿੰਦੇ ਉਹਨੇ ਕਿੱਥੇ ਪਛਾਣਨਾ ਮੈਨੂੰ, ਉਹ ਕਹਿੰਦੇ ਆਹ ਫੋਟੋ ਲੈ ਕੇ ਚੱਲ।
ਹਾਂ
ਉਹ ਦੇਖ ਲਓ ਕੈਮਰੀ ਗੱਡੀ ਚੋਂ ਜਦੋਂ ਨਿਕਲੇ, ਅਸੀਂ ਬਾਹਰ ਖੜੇ ਕਿਉਂਕਿ ਮੀਡੀਆ ਬਹੁਤ ਸੀ, ਉਹ ਵੈਸੇ ਲੋਕੀ ਬਹੁਤ ਆਏ ਹੋਏ ਸੀ।
ਹੂੰ
ਕਹਿੰਦੇ ਬਸ ਇੰਨੀ ਕੁ ਫੋਟੋ, ਬਸ ਇੰਨੀ ਕੁ ਐਂ ਕੱਢੀ ਆ। ਉਸ ਵਕਤ ਗੱਡੀ ਰੋਕੀ, ਆ ਕੇ ਜੱਫੀ ਪਾ ਕੇ ਪੰਜ ਮਿੰਟ ਜੱਫੀ ਨਹੀਂ ਛੱਡੀ। ਕਹਿੰਦੇ ਮੀਡੀਆ ਨੂੰ ਕਹਿੰਦੇ ਸਾਰੇ ਪਿੱਛੇ ਹੋ ਜਾਓ, ਕਹਿੰਦੇ ਮੇਰਾ ਦੋਸਤ ਪਚਵੰਜਾ ਸੱਠ ਸਾਲ ਬਾਅਦ, ਇੰਨਾ ਵੀ ਪਤਾ ਹੀ ਪਚਵੰਜਾ ਸਾਲ ਮਿਲ ਰਹੇ ਆ ਸਾਨੂੰ, ਅਸੀਂ ਤਾਂ ਬਸ ਹਿਸਾਬ ਲਾਇਆ ਸੀ।
ਬਈ ਹਾਂ ਵੀ ਕਿਵੇਂ ਵੇਖਦੇ ਹੋ ਹੈ ਨਾ ਵੀ ਇੱਕ ਐਡਾ ਵੱਡਾ ਕਲਾਕਾਰ ਹੋ ਕੇ ਵੀ ਉਹ ਉਸਨੂੰ ਯਾਰੀ ਦੀ ਯਾਰੀ ਦੀ ਲਿਹਾਜ਼ ਪਤਾ ਸੀ ਵੀ ਕਿਵੇਂ ਪੁਗਾਉਣੀ ਹੈ ਵੀ।
ਦੇਖੋ ਕਿਵੇਂ, ਦੇਖ ਲਓ, ਹਾਂ ਐਡਾ ਵਾਲਾ ਸਟਾਰ। ਫਿਰ ਹਾਂ ਯਾਦ ਸੀ, ਹਾਂ ਯਾਰ ਪੂਰੀ ਲਿਹਾਜ਼। ਫੇਰ ਕਹਿੰਦਾ ਅੰਦਰ ਆ, ਕਹਿੰਦਾ ਐ ਨਹੀਂ। ਅੱਛਾ ਮੈਂ ਕਿਤੇ ਮਾੜਾ ਰਹਿ ਗਿਆ ਪਿੱਛੇ, ਦਰਵਾਜ਼ਾ ਬੰਦ ਕਰੇ ਤੇ ਡੈਡੀ ਨੇ ਕਿਤੇ ਕਹਿਤਾ ਮੇਰੇ ਨੇ, ਕਹਿੰਦੇ ਵੀ ਭਾਈ ਮੁੰਡਾ ਆਇਆ ਹੋਇਆ, ਨਾਮ ਦੱਸ।
ਹੂੰ
ਕਹਿੰਦੇ ਉਹਦਾ ਕੀ ਆ? ਕਹਿੰਦੇ ਹਨੀ ਆ ਨਾਮ। ਬਾਹਰ ਆ ਕੇ ਹਾਕਾਂ ਆਪ ਮਾਰਨ, ਉਹ ਹਨੀ ਕਿੱਥੇ ਆ ਵੀ ਹਨੀ ਕਿੱਥੇ? ਮੈਂ ਸਾਹ ਮੈਂ ਕਿਹਾ ਵੀ ਮੇਰੇ ਲਈ ਕਿੱਡੀ ਵੱਡੀ ਗੱਲ ਸੀਗੀ ਯਾਰ ਵੀ ਧਰਮਿੰਦਰ ਹੀ ਮੇਰਾ ਨਾਂ ਲੈ ਕੇ ਆਏ ਵਾ। ਅੰਦਰ ਆ, ਅੰਦਰ ਆ, ਦਰਵਾਜ਼ਾ ਬੰਦ ਕੀਤਾ। ਕਹਿੰਦੇ ਕੁਰਸੀਆਂ ਲਿਆਓ ਓਏ।
ਹਾਂ
ਕੁਰਸੀਆਂ ਲਾ ਕੇ ਮੈਂ ਕਹਿੰਦਾ ਇੱਕ ਘੰਟਾ ਅਸੀਂ ਬੈਠੇ ਰਹੇ, ਪੁਰਾਣੀਆਂ ਗੱਲਾਂ ਲੈ ਕੇ ਬੈਠੇ। ਕਹਿੰਦਾ ਮੈਂ ਨਾ ਸਾਰਾ ਬਟਨ ਕਹਿੰਦੇ ਉੱਪਰ ਥੱਲੇ ਲਾ ਦਿੰਦਾ ਸੀ ਜਾਣ ਕੇ, ਮੈਨੂੰ ਤੈਨੂੰ ਯਾਦ ਆ ਪੁੱਤ ਪੁਰਾਣੇ ਜਿੱਦਾਂ। ਚਲੋ ਸਾਰੇ ਅਸੀਂ ਬੈਠੇ ਰਹੇ ਗੱਲਾਂ ਬਾਤਾਂ, ਪੂਰਾ ਰਜਾਇਆ, ਮਤਲਬ ਐਂ ਨਹੀਂ ਹੈ ਵੀ ਮੇਰੀ ਸ਼ੂਟਿੰਗ ਆ, ਉਹ ਕਰਨ ਵਰਗੀ ਸਟਾਫ ਵਾਲੇ ਵੀ ਚਲੋ ਜੀ ਚਲੋ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਇਹਨੇ ਕਹਿੰਦਾ ਰੋਜ਼ ਮਿਲਣਾ ਮੈਨੂੰ, ਇੰਨੇ ਸਾਲ ਬਾਅਦ ਹੁਣ ਮਿਲਿਆ ਨਾ, ਇਹਨੇ ਬੰਬੇ ਆਉਣਾ।
ਹਾਂ ਹਾਂ
ਕਹਿੰਦਾ ਇੱਦਾਂ ਸੁਭਾਅ ਵੀ ਪਤਾ ਸੀ, ਇਹਨੇ ਬੰਬੇ ਨਹੀਂ ਆਉਣਾ, ਕਹਿੰਦਾ ਇੱਥੇ ਹੀ ਆ ਬਾਈ, ਇਹਨੇ ਇੱਥੇ ਹੀ ਰਹਿਣਾ, ਇਹਨੇ ਕਹਿਣਾ ਵੀ ਤੂੰ ਮਿਲ ਲਿਆ ਆ ਕੇ।
ਹੂੰ ਵੀ ਸ਼ੂਟਿੰਗ ਨੂੰ ਪਰਾਂ ਕਰਕੇ ਵੀ ਜਿਹੜੇ ਪੁਰਾਣੇ ਸਾਥੀ ਜਿਨ੍ਹਾਂ ਨਾਲ ਕਹਿ ਲਓ ਸ਼ੁਰੂਆਤ ਹੋਈ ਉਹਨਾਂ ਦੀ।
ਹਾਂ ਹਾਂ ਪਰਾ ਕਰਤਾ। ਹਾਂ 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 ਮੇਰੇ ਡੈਡੀ ਦੀ ਜਦੋਂ ਮੈਰਿਜ ਹੋਈ ਸੀ ਤਾਂ ਮੇਰੇ ਡੈਡੀ ਦੱਸਦਾ ਵੀ ਉਦੋਂ ਇਹਦੇ ਮਦਰ ਫਾਦਰ ਤੇ ਅਜੀਤ ਇਹ ਸਾਰੇ ਆਏ ਸੀ ਉਹਨਾਂ ਦਿਨਾਂ 'ਚ, ਉੱਨੀ ਸੌ ਛਿਆਹਠ ਦੀ ਗੱਲ ਹੈ ਸ਼ਾਇਦ, ਢਾਈ ਸੌ ਰੁਪਇਆ ਸ਼ਗਨ ਪਾ ਕੇ ਗਏ। ਇਹ ਨੀਲਾ ਆਕਾਸ਼ ਸ਼ੂਟਿੰਗ ਚੱਲ ਰਹੀ ਸੀ ਉਦੋਂ, ਅਰੋਮਾ ਦੇ ਚੰਡੀਗੜ੍ਹ ਸਟੇ ਸੀਗੇ, ਤੇ ਉਦੋਂ ਫੋਨ ਕੀਤਾ, ਕਿਸੇ ਗੁਆਂਢੀਆਂ ਦੇ ਘਰ ਫੋਨ ਹੁੰਦਾ ਸੀ, ਕਹਿੰਦੇ ਮੈਂ ਤੜਪਿਆ ਹੋਇਆ, ਮੈਂ ਆਉਣਾ ਪਰ ਮੈਂ ਆ ਨਹੀਂ ਸਕਦਾ, ਮਜਬੂਰੀ ਹੈ, ਕਿਉਂਕਿ ਉਸ ਵਕਤ ਟੌਪ ਤੇ ਸੀ ਇਹ।
ਹੂੰ ਹਾਂ
ਕਹਿੰਦੇ ਮੈਂ ਆ ਗਿਆ ਨਾ ਇੱਥੇ ਵੀ ਤੁਹਾਡਾ ਫੰਕਸ਼ਨ ਕੀ ਸਭ ਕੁਝ ਖਰਾਬ ਹੋ ਜਾਣਾ, ਵੀ ਬਸ ਮੈਂ ਤੁਸੀਂ ਸਮਝੋ ਬਸ।
ਹੂੰ ਖਰਾਬ ਹੋ ਜਾਣਾ, ਹਾਂ।
ਤੇ ਫਿਰ ਚਲੋ ਫਾਦਰ ਦੀ, ਅਜੀਤ ਜੀ ਜਾਂ ਅਭੇ ਦਿਓਲ ਦੇ ਫਾਦਰ ਆ, ਉਹਨਾਂ ਨਾਲ ਤਾਂ ਬਹੁਤ ਸੀ, ਮਿਲਦੇ ਰਹਿੰਦੇ ਸੀਗੇ ਸਟੇਸ਼ਨ ਤੇ, ਕਈ ਵਾਰ ਆਉਣਾ ਜਾਣਾ ਰੂਟੀਨ ਤੇ, ਫੋਨ ਤੇ ਵੀ ਗੱਲ ਹੋਣੀ। ਤੇ ਫਿਰ ਮੈਨੂੰ ਅੱਛਾ ਥੋੜ੍ਹੇ ਦਿਨ ਬਾਅਦ ਮਿਲੇ ਉਸੇ ਦੋ ਹਜ਼ਾਰ ਗਿਆਰਾਂ 'ਚ ਤਾਜ ਹੋਟਲ ਮਿਲ ਗਏ।
ਹੂੰ
ਮੈਂ ਗਿਆ ਹੋਇਆ ਸੀ ਕੰਮ ਕਿਤੇ, ਉੱਥੇ ਮੈਨੂੰ ਮਿਲ ਗਏ। ਮੈਨੂੰ ਅੱਛਾ ਮੈਂ ਸੋਚ, ਅੱਛਾ ਦੇਖੋ ਫੇਰ ਵੀ ਮੈਂ ਬੱਚਾ ਏ ਉਹਨਾਂ ਦਾ, ਤੇ ਮੈਨੂੰ ਤਾਂ ਐਂ ਲੱਗਿਆ ਵੀ ਉਦੋਂ ਮਿਲਨੇ ਠੀਕ ਹੈ, ਅਗਲਾ ਆਇਆ ਘਰੇ, ਲਿਹਾਜ਼ਦਾਰੀ ਚਲੋ ਕਰ ਲਿਆ ਮਾਣ ਅੰਦਰ।
ਹਾਂ, ਭੁੱਲ ਗਏ ਹੋਣਗੇ, ਹਾਂ।
ਮੈਂ ਲੰਘ ਰਿਹਾ, ਉਹ ਇਕੱਲੇ ਜਾ ਰਹੇ ਆ, ਸ਼ੂਟਿੰਗ ਚੱਲੇ ਕਿਤੇ, ਮੈਨੂੰ ਦੇਖ ਲਿਆ ਉਹਨਾਂ ਨੇ। ਮੈਂ ਨਹੀਂ ਉਹਨਾਂ ਨੂੰ, ਮੈਂ ਤਾਂ ਖੜਾ ਵੀ ਪਤਾ ਨਹੀਂ ਯਾਰ ਮੈਂ ਮਿਲਾਂ ਕਿਵੇਂ।
ਹਾਂ
ਮੈਨੂੰ ਕਹਿੰਦੇ ਉਰੇ ਆ ਓਏ, ਬਾਪੂ ਕਿੱਥੇ ਆ ਤੇਰਾ?
ਹਾਂ ਓਏ ਹੋਏ।
ਐਂ ਕਿਹਾ। ਮੈਂ ਮੈਂ ਕਿਹਾ ਜੀ ਡੈਡੀ ਦਾ ਘਰੇ ਆ। ਤੂੰ ਤੇ ਕਿਤੇ ਇੱਥੇ ਕਿੱਥੇ ਫਿਰਦਾ? ਉਹ ਮੈਂ ਕਿਹਾ ਜੀ ਮੈਂ ਇੱਦਾਂ ਪ੍ਰੋਗਰਾਮ ਆਇਆ ਸੀ, ਕੰਮ ਆਇਆ ਸੀ। ਅੱਛਾ ਮੇਰੀ ਸ਼ੂਟਿੰਗ ਹੈ ਕਹਿੰਦੇ ਉੱਥੇ ਕਸੌਲੀ, ਉੱਥੇ ਮੈਂ ਚੱਲਿਆ, ਉਹਨੂੰ ਕਹਿ ਦੀ ਸ਼ਾਮ ਨੂੰ ਮੈਂ ਵਾਪਸ ਆ ਜਾਊਂਗਾ, ਤਾਜ ਵਾਲਿਆਂ ਦੇ ਨੰਬਰ 'ਤੇ ਫੋਨ ਕਰ ਲਿਆ, ਮੈਂ ਮੋਬਾਈਲ ਘੱਟੇ ਰੱਖਦਾ, ਮੈਨੂੰ ਨਹੀਂ ਚੰਗਾ ਲੱਗਦਾ ਬਾਹਲਾ।
ਹੂੰ ਹਾਂ
ਕਹਿੰਦੇ ਤੂੰ ਉਹਨਾਂ ਨੂੰ ਕਹਿ ਦੀ ਫੋਨ ਟਰਾਂਸਫਰ ਕਰ ਦੇਣਗੇ, ਵੀ ਗੱਲ ਕਰੂਗਾ ਮੇਰੇ ਨਾਲ। ਮਤਲਬ ਇੰਨੀ ਕੁ ਵਧੀਆ। ਮੈਂ ਯਾਰ ਅੱਛਾ ਮੈਂ ਖੜਾ ਰਿਹਾ, ਚੱਲਣਾ ਨਾਲ ਚੱਲ, ਕਹਿੰਦਾ ਉਹ ਮੈਂ ਕਿਹਾ ਜੀ ਮੈਂ ਤਾਂ ਕੰਮ ਆਇਆ ਹੋਇਆ, ਮੈਂ ਹੁਣ ਕਿਵੇਂ, ਮੈਂ ਫਸਿਆ ਜਿਹਾ ਸੀਗਾ ਉਸ ਵਕਤ। ਉਹ ਤਾਂ ਵਧੀਆ, ਬਹੁਤ ਵਧੀਆ ਇਨਸਾਨ।
ਮਤਲਬ ਅ, ਬਸ ਉਹੀ ਹੂੰ, ਕੋਈ ਚੇਤਾ ਨਹੀਂ ਰੱਖਦਾ ਅੱਜ ਆਪਾਂ।
ਨਹੀਂ ਇੰਨੇ ਦੇਰ ਬਾਅਦ ਕਿਹੜਾ ਸੋਚ ਰੱਖਦਾ ਨਹੀਂ। ਹਾਂ ਹਾਂ, ਏਡੇ ਬੜੇ ਨਾਮ ਹੋ ਗਏ।
ਅ, ਹੁਣ ਸਰ ਵੀ ਭਾਵੁਕ ਹੋ ਰਹੇ ਸੀ ਹਨਾ, ਵੀ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਵੀ ਉਹਨਾਂ ਦਾ ਆਪਸੀ ਪਿਆਰ ਤੁਹਾਡੇ ਨਾਲ ਸੀਗਾ, ਤੁਹਾਡੇ ਮਤਲਬ ਗ੍ਰੇਟ ਗ੍ਰੈਂਡ ਫਾਦਰਸ ਦੇ ਨਾਲ ਪਿਆਰ ਸੀਗਾ ਉਹਨਾਂ ਦਾ।
ਹਾਂ, ਪਰਿਵਾਰਿਕ ਸੰਬੰਧ ਸੀ। ਹਾਂ ਹਾਂਜੀ ਹਾਂ, ਬਿਲਕੁਲ।
ਤੇ
ਇਹਨਾਂ ਦੀ ਮੈਰਿਜ ਜਿਹੜੀ ਹੋਈ ਸੀ ਬਨਭੌਰੇ ਹੋਈ ਸੀ, ਮਲੇਰਕੋਟਲੇ ਦੇ ਕੋਲ ਬਨਭੌਰਾ ਬਨਭੌਰੀ ਆ, ਉੱਥੇ ਬਿਲਕੁਲ ਉਹਦੇ ਨਾਲ ਹੀ ਮੇਰੀ ਮਾਸੀ ਜੀ, ਸਕੇ ਮਾਸੀ ਜੀ, ਇਹਨਾਂ ਦੇ ਭੂਆ ਜੀ ਨੇ, ਤੇ ਉਹਨਾਂ ਦਾ ਮਕਾਨ ਆ।
ਹੂੰ ਹਾਂਜੀ। ਹਾਂ
ਜਦੋਂ ਅਕਸਰ ਮੈਂ ਮਾਸੀ ਜੀ ਕੋਲ ਜਾਂਦਾ ਰਹਿੰਦਾ ਸੀ ਤਾਂ ਧਰਮਿੰਦਰ ਦੇ ਸਾਲੇ ਬਾਹਰ ਬੈਠੇ ਰਹਿੰਦੇ ਸੀ।
ਹੂੰ
ਲੱਕੜ ਜੀ ਸੀ ਬਹੁਤ ਵੱਡੀ, ਕੋਲ ਪ੍ਰਾਇਮਰੀ ਸਕੂਲ ਸੀਗਾ ਇੱਦਾਂ ਹੀ, ਤੇ ਉਹ ਸਕੂਲ ਦੇ ਉੱਤੇ ਇਹ- ਇਹ ਧਰਮਿੰਦਰ ਦੇ ਸਾਲੇ ਬੈਠੇ ਰਹਿੰਦੇ ਸੀ।
ਹੂੰ
ਉਹ ਲਾ ਕੇ ਰੱਖਦੇ ਸੀ ਚਾਦਰਾਂ, ਪੱਗਾਂ ਵੱਡੀਆਂ ਵੱਡੀਆਂ ਬੰਨ੍ਹ ਕੇ ਰੱਖਣੀਆਂ, ਤੇ ਮੈਂ ਉੱਥੇ ਹੀ ਲੰਘ ਕੇ ਜਾਣਾ ਤੇ ਮੈਂ ਉਹਨਾਂ ਨੂੰ ਫਿਰ ਸਤਿ ਸ਼੍ਰੀ ਅਕਾਲ ਬੁਲਾਉਣੀ ਜੀ, ਮੈਂ ਵੀ ਸਾਹਨੇਵਾਲ ਤੋਂ ਆ ਜੀ, ਮੈਨੂੰ ਬੜਾ ਮਾਣ ਹੋਣਾ।
ਹੂੰ
ਜਾਣੀ ਮੈਂ ਕਿਤੇ ਵੀ ਬਾਹਰ ਅੰਦਰ ਜਾਣਾ, ਮੈਂ ਕੈਨੇਡਾ ਗਿਆ ਸੀ ਤੇ ਉੱਥੇ ਵੀ ਇੱਕ ਮੈਨੂੰ ਐਮਪੀ ਮਿਲਿਆ ਪਾਰਕ ਦੇ ਵਿੱਚ, ਤੇ ਉਹ ਮੈਨੂੰ ਕਹਿੰਦਾ ਮੈਂ ਐਮਪੀ ਆ।
ਹਾਂ ਹਾਂ ਹਾਂ
ਕਹਿੰਦਾ ਕਿੱਥੋਂ ਤੁਸੀਂ? ਮੈਂ ਕਿਹਾ ਸਾਹਨੇਵਾਲ ਤੋਂ।
ਹਾਂ ਹਾਂ
ਉਹ ਕਹਿੰਦਾ ਯਾਰ ਧਰਮਿੰਦਰ ਜੀ ਦਾ ਕੀ ਹਾਲ ਆ? ਜਾਣੀ ਇੰਨਾ ਸੀ ਸਾਨੂੰ ਦੱਸਣ ਦੀ ਲੋੜ, ਸਾਹਨੇਵਾਲ ਮੂੰਹ ਚੋਂ ਨਿਕਲਣ ਦੀ ਦੇਰ ਸੀ, ਧਰਮਿੰਦਰ ਨੂੰ ਅਗਲਾ ਜਦੇ ਪਕੜਨਾ ਵੀ ਧਰਮਿੰਦਰ ਜੀ ਅੱਛੇ ਆ, ਧਰਮਿੰਦਰ ਦੀ ਜਗ੍ਹਾ ਤੁਸੀਂ। ਉਹ ਤਾਂ ਜਾਣੀ ਬਹੁਤ ਹੀ ਵਧੀਆ ਸੀਗੇ।
ਬਈ ਅ, ਮੈਨੂੰ ਦੱਸੋ, ਜਦੋਂ ਉਹਨਾਂ ਦਾ ਧਰਮਿੰਦਰ ਜੀ ਦਾ ਵਿਆਹ ਹੋਇਆ ਤਾਂ ਉਹ ਵਿਆਹ ਕੇ ਇੱਥੇ ਹੀ ਲੈ ਕੇ ਆਏ ਸੀ ਪਹਿਲੀ ਵਾਰੀ?
ਇੱਥੇ ਇਸੇ ਜਗ੍ਹਾ 'ਚ ਉਹਨਾਂ ਦਾ ਵਿਆਹ ਹੋਇਆ ਸੀ ਮੇਰਾ ਖਿਆਲ। ਅਹ ਧਰਮਿ- ਅਹ ਧਰਮਿੰਦਰ ਦਾ ਅਠਾਰਾਂ ਸਾਲ,
ਦੇਖੋ ਚਲੋ ਡੈਡੀ ਉਹਨਾਂ ਪਤਾ। ਅੱਛਾ ਇਹ ਹੈ ਵੀ ਜਿਹੜਾ ਜਦੋਂ ਬੂਆ, ਮਤਲਬ ਇਹਨਾਂ ਦੀ ਮਦਰ ਮੈਨੂੰ ਦੱਸ ਰਹੇ ਸੀ, ਪਤਾ ਨਹੀਂ ਹੁਣ ਇਹਨਾਂ ਨੂੰ ਦੱਸਿਆ ਕਿ ਇੱਦਾਂ ਗੱਲ ਸ਼ੇਅਰ ਨਹੀਂ ਹੁੰਦੀ, ਕਹਿੰਦੇ ਜਦੋਂ ਕਹਿੰਦੇ ਮੈਂ ਗਈ ਉੱਥੇ ਬੰਬੇ ਗਏ ਸੀ ਨਾ ਉਹ, ਕਿਉਂਕਿ
ਹਾਂ ਮਤਲਬ ਇੱਕ ਇੱਕੀ ਚ
ਹਾਂ ਹਾਂ
ਇਹਨਾਂ ਦੀ ਸਿਸਟਰ ਮਤਲਬ ਮੇਰੀ ਮਾਮਾ ਜੀ ਦੀ ਬੇਟੀ ਵੀ ਉੱਥੇ ਹੀ ਆ ਤੇ ਆਪਣਾ ਬੂਆ ਦੀ ਬੇਟੀ, ਸੋ ਤੇ ਇਹ
ਹਾਂ ਹਾਂ
ਬੰਬੇ ਦਾ।
ਉੱਥੇ ਗਏ ਤਾਂ ਉੱਥੇ ਬਹੁਤ ਕਹਿੰਦੇ ਮਾਣ ਆਦਰ ਕੀਤਾ। ਕਹਿੰਦੇ ਉਹ ਨਾ ਜਿੱਦਾਂ ਹੁਣ ਦਸ ਪੰਦਰਾਂ ਦਿਨ ਰਹੇ ਆਪਣੇ ਘਰੇ, ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਜੀ ਵੀ ਆਪਣਾ ਤੁਸੀਂ ਐਂ ਕਰੋ ਜੀ ਵੀ ਅਸੀਂ ਚੱਲਦੇ ਹਾਂ। ਇਹ ਸ਼ੂਟਿੰਗ ਤੇ ਕਿਤੇ ਗਏ ਹੋਏ ਸੀ, ਉਹ ਆਪਣੇ ਘਰ ਆ ਗਏ ਉੱਧਰ ਬੰਬੇ, ਆਪਣੇ ਮਤਲਬ ਬੂਆ ਦੀ ਬੇਟੀ ਦੇ ਘਰ।
ਹੂੰ
ਉਹਨਾਂ ਨੂੰ ਇਹ ਆਇਆ ਬਾਅਦ ਵਿੱਚ ਆਏ, ਇਹ ਆ ਕੇ ਕਹਿੰਦੇ ਵੀ ਉਹ ਕਿੱਥੇ ਗਈ ਭੈਣ, ਕਿੱਥੇ ਗਈ? ਉਹ ਕਹਿੰਦੇ ਵੀ ਉਹ ਤਾਂ ਚਲੀ ਗਈ।
ਹਾਂ।
ਕਹਿੰਦੇ ਤੁਸੀਂ ਐਂ ਜਾਣ ਦੇਤੀ? ਉਹ ਕਹਿੰਦੇ ਵੀ ਉਹ ਕਹਿੰਦੇ ਮੈਂ ਜਾਣਾ ਸੀ, ਚਲੇ। ਅਸੀਂ ਕਿਹਾ ਵੀ ਠੀਕ ਹੈ। ਕਹਿੰਦੇ ਕੁਝ ਦੇ ਕੇ ਤੋਰਿਆ ਕੁਛ?
ਓਏ ਹੋਏ।
ਕਹਿੰਦੇ ਐਂ ਕਰੋ, ਹੁਣੇ ਜਾਓ, ਆਹ ਸਮਾਨ ਲਓ, ਇੰਨਾ ਸਮਾਨ ਦੇ ਕੇ ਵੀ ਉਹਦੇ ਘਰ ਜਾ ਕੇ ਵੀ ਉਹਨਾਂ ਦਾ ਮਾਣ ਤਾਣ ਕਰਕੇ ਆਓ, ਵੀ ਐਂ ਨਹੀਂ ਕੁੜੀ ਨੂੰ ਖਾਲੀ ਹੱਥ ਕਿਵੇਂ ਤੋਰਿਆ ਤੁਸੀਂ।
ਹੂੰ।
ਉਹ ਕਹਿੰਦਾ ਇੰਨਾ ਸਮਾਨ ਸਾਨੂੰ ਦੇ ਕੇ, ਕਹਿੰਦੇ ਉਹ ਘਰੇ ਆਈਆਂ ਧਰਮਿੰਦਰ ਦੀ ਭੈਣ ਤੇ ਆਪਣਾ ਉਹਨਾਂ ਇਹਨਾਂ ਦੀ ਵਾਈਫ ਪ੍ਰਕਾਸ਼ ਕੌਰ, ਕਹਿੰਦੇ ਘਰੇ ਆ ਕੇ ਸਾਡਾ ਕਰਕੇ ਗਏ। ਉਹ ਇਹਦਾ ਬੂਆ, ਇਹਦਾ ਮੰਮੀ ਮੈਨੂੰ ਦੱਸਦੇ ਸੀਗੇ। ਸਾਡਾ ਤਾਂ ਐਂ ਮਤਲਬ ਐਂ ਗੱਲ ਸੀ ਸਾਡੀ ਤਾਂ ਵੀ ਹਾਂ ਪਰਿਵਾਰ ਨੂੰ ਅੱਛਾ ਵੀ ਐਂ ਐਂ ਗੱਲ, ਹਾਂ ਐਂ ਹੁੰਦੀ ਰਹਿੰਦੀ ਸੀ।
ਮੀਨਸ ਪਰਿਵਾਰਕ ਪਰਿਵਾਰਕ ਸੀਗਾ, ਹਾਂ। ਬਈ।